ਇੰਗਲੈਂਡ ਦੇ ਸਾਊਥ ਹਾਲ ਵਿੱਚ ਅਦਬੀ ਮੇਲਾ ਕਰਵਾਇਆ ਗਿਆ। ਮੇਲੇ ਅਤੇ ਮੇਲੇ ਦੇ ਅੱਗੇ ਪਿੱਛੇ ਦੇ ਕੁਝ ਖੂਬਸੂਰਤ ਪਲ ਤੁਹਾਡੇ ਨਾਲ ਸਾਂਝੇ ਕੀਤੇ ਜਾ ਰਹੇ ਹਨ। ਮੈਂ ਜ਼ਿੰਦਗੀ ਵਿੱਚ ਕਾਫੀ ਸਾਰੇ ਕਵੀ ਦਰਬਾਰ ਜਾਂ ਮੁਸ਼ਾਇਰੇ ਦੇਖੇ ਹਨ। ਆਮ ਕਰਕੇ ਜਾਂ ਤਾਂ ਸਟੇਜ 'ਤੇ ਚਿੱਟੀਆਂ ਚਾਦਰਾਂ ਉੱਪਰ ਗੌ ਤਕੀਏ ਲਈ ਸ਼ਾਇਰ ਲੋਕ ਬੈਠੇ ਹੁੰਦੇ ਹਨ, ਵਾਰੋ-ਵਾਰ ਆਪੋ ਆਪਣਾ ਕਲਾਮ ਪੜ੍ਹਦੇ ਹਨ। ਆਮ ਲੋਕ ਹੇਠਾਂ ਫਰਸ਼ ਜਾਂ ਕੁਰਸੀਆਂ ਸੋਫਿਆਂ 'ਤੇ ਸਜੇ ਬੈਠੇ ਹੁੰਦੇ ਹਨ। ਇਹ ਉਰਦੂ ਮੁਸ਼ਾਇਰਿਆਂ ਦੀ ਰਵਾਇਤ ਹੈ। ਚੰਗੀ ਹੈ ਕਿ ਸਾਰੇ ਸ਼ਾਇਰ ਉੱਚੇ ਬੈਠੇ ਹੁੰਦੇ ਹਨ, ਆਰਾਮ ਦੇ ਆਸਣ ਵਿੱਚ ਬੈਠੇ ਹੁੰਦੇ ਹਨ। ਉਹਨਾਂ ਦੇ ਬੈਠਣੀ ਉੱਠਣੀ ਵਿੱਚ ਨਵਾਬਾਂ ਵਾਲੀ ਸ਼ਾਹਾਨਾ ਸ਼ਾਨ ਹੁੰਦੀ ਹੈ। ਕਮਾਲ ਦੀ ਗੱਲ ਹੈ ਕਿ ਫਿਲਮਾਂ ਵਿੱਚ ਤਵਾਇਫ ਦੀ ਕੋਠੇ ਦੀ ਵੀ ਇਹੀ ਬਣਾਵਟ ਸਜਾਵਟ ਹੁੰਦੀ ਹੈ। ਉੱਥੇ ਵੀ ਅਮੀਰ, ਨਵਾਬ, ਸ਼ਹਿਜ਼ਾਦੇ ਇਸੇ ਤਰ੍ਹਾਂ ਹੀ ਗੌ ਤਕੀਏ ਲਾ ਕੇ ਬੈਠੇ ਹੁੰਦੇ ਹਨ। ਬਸ ਥੋੜ੍ਹੀ ਭੂਮਿਕਾ ਅਤੇ ਸਥਾਨ ਬਦਲੀ ਹੋਈ ਲੱਗਦੀ ਹੈ। ਉੱਥੇ ਤਵਾਇਫਾਂ ਦੇ ਨਾਜ਼, ਨਖਰੇ, ਲਟਕੇ, ਝਟਕੇ ਹੁੰਦੇ ਹਨ। ਇੱਥੇ ਸ਼ਾਇਰ ਆਪਣੀ ਜ਼ਬਾਨ ਦੀ ਮੁਹਾਰਤ ਦਿਖਾ ਰਹੇ ਹੁੰਦੇ ਹਨ। ਵੈਸੇ ਅੱਜ ਕੱਲ੍ਹ ਜਦੋਂ ਦੀ ਰੋਜ਼ਮਰਾ ਦੀ ਜ਼ਿੰਦਗੀ ਦੀਆਂ ਜ਼ਰੂਰਤਾਂ ਅੰਗਰੇਜ਼ੀ ਸੀਟ ਆਈ ਹੈ ਅਤੇ ਸ਼ਾਇਰਾਂ ਨੇ ਗੋਡੇ ਬਦਲਾਉਣੇ ਸ਼ੁਰੂ ਕਰ ਦਿੱਤੇ ਹਨ, ਗੱਦਿਆਂ 'ਤੇ ਵਿਛੀਆਂ ਚਿੱਟੀਆਂ ਚਾਦਰਾਂ ਦੇ ਉੱਪਰ ਬੈਠਣਾ ਬਹੁਤਾ ਸੌਖਾ ਨਹੀਂ ਰਿਹਾ। ਬਹੁਤੇ ਸ਼ਾਇਰ ਤਾਂ ਉੱਸਲ ਵੱਟੇ ਭੰਨਦੇ ਵੇਖੇ ਹਨ ਅਤੇ ਕਈ ਫੀਤਿਆਂ ਵਾਲਿਆਂ ਜੁੱਤਿਆਂ ਨਾਲ ਪਹਿਲਾਂ ਤੇ ਪਿੱਛੋਂ ਘੋਲ ਘੁਲਦੇ ਤੰਗ ਹੁੰਦੇ ਵੇਖੇ ਹਨ। ਦੂਜਾ ਤਰੀਕਾ, ਸਟੇਜ ਉੱਤੇ ਜਿੰਨੀਆਂ ਕੁਰਸੀਆਂ ਲੱਗ ਸਕਦੀਆਂ ਹਨ ਲਗਾ ਕੇ ਮੁੱਖ ਮਹਿਮਾਨ, ਵਿਸ਼ੇਸ਼ ਮਹਿਮਾਨ, ਸਵਾਗਤਕਰਤਾ, ਸਭਾ ਦਾ ਪ੍ਰਧਾਨ, ਸਭਾ ਦਾ ਸਕੱਤਰ, ਕਵੀ ਦਰਬਾਰ ਦਾ ਸਕੱਤਰ, ਪ੍ਰਧਾਨ ਅਤੇ ਪ੍ਰਧਾਨਗੀ ਮੰਡਲ ਹੁੰਦਾ ਹੈ। ਸ਼ਾਇਰ ਆਪਣੇ ਲੋਕਾਂ ਵਿੱਚ ਥੋੜ੍ਹੇ ਅਗਲੀਆਂ ਸੀਟਾਂ ਵਿੱਚ ਤੇ ਬਹੁਤੇ ਪਿਛਲੀਆਂ ਸੀਟਾਂ ਵਿੱਚ ਬੈਠੇ ਹੁੰਦੇ ਹਨ। ਆਵਾਜ਼ ਪੈਣ ਤੇ ਸਟੇਜ ਤੇ ਜਾਂਦੇ ਹਨ, ਇੱਕ ਕੋਨੇ ਤੇ ਪਏ ਮਾਈਕ ਤੇ ਜਾ ਕੇ ਬੋਲਦੇ ਹਨ। ਕਈ ਵਾਰ ਖੜਨ ਲਈ ਥਾਂ ਵੀ ਥੋੜ੍ਹੀ ਪੈ ਜਾਂਦੀ ਹੈ ਤੇ ਇੱਕ ਲੱਤ ਤੇ ਖੜ੍ਹ ਕੇ ਹੀ ਕਵਿਤਾ ਪੜ੍ਹ ਦਿੰਦੇ ਹਨ।
ਪਰ ਅਦਬੀ ਮੇਲੇ ਵਾਲਿਆਂ ਨੇ ਕਵੀਆਂ ਦੀ ਵੱਖਰੀ ਹੀ ਸ਼ਾਨ ਸਿਰਜੀ ਸੀ। ਸਟੇਜ ਉੱਪਰ ਮਹਾਰਾਜਿਆਂ ਦੀ ਆਭਾ ਵਾਲੀ ਕੁਰਸੀ ਬਿਰਾਜਮਾਨ ਸੀ। ਪਿੱਛੇ ਇੰਗਲੈਂਡ, ਕੈਨੇਡਾ, ਇੰਡੀਆ, ਪਾਕਿਸਤਾਨ, ਵੱਖ-ਵੱਖ ਦੇਸ਼ਾਂ ਦੇ ਝੰਡੇ ਸਨ। ਐਂਕਰ ਸ਼ਾਇਰ ਦਾ ਨਾਮ ਪੁਕਾਰਦਾ ਤਾਂ ਸ਼ਾਇਰ ਮਹਾਰਾਜਿਆਂ ਵਾਲੇ ਅੰਦਾਜ਼ ਵਿੱਚ ਕੁਰਸੀ ਤੇ ਜਾ ਕੇ ਬਿਰਾਜਮਾਨ ਹੋ ਜਾਂਦਾ ਅਤੇ ਆਪਣੇ ਕਾਵਿ ਫਰਮਾਨਾਂ ਦੀ ਬਾਰਿਸ਼ ਕਰਦਾ। ਕਾਵਿ ਮਹਾਰਾਜੇ ਦੀ ਰਿਆਇਆ ਕਾਵਿ ਬਖਸ਼ਿਸ਼ ਪਾ ਕੇ ਧੰਨ ਹੋ ਜਾਂਦੀ ਤੇ ਵਾਹ ਵਾਹ ਦੀ ਝੜੀ ਲਗਾਉਂਦੀ। ਮੈਨੂੰ ਇਹ ਦ੍ਰਿਸ਼ ਸੰਕੇਤਕ ਤੌਰ ਤੇ ਬਹੁਤ ਵਧੀਆ ਲੱਗਿਆ। ਹਿੰਦੀ ਦੇ ਵਿੱਚ ਅਕਸਰ ਹੀ ਇੱਕ ਕਾਵਿ ਪੰਕਤੀ ਹੈ ਕਿ ਜਹਾਂ ਨਾ ਪਹੁੰਚੇ ਰਵੀ ਵਹਾਂ ਪਹੁੰਚੇ ਕਵੀ। ਪਲੈਟੋ ਨੇ ਤਾਂ ਆਪਣੇ ਰਾਜ ਵਿੱਚ ਕਵੀਆਂ ਨੂੰ ਦੇਸ਼ ਨਿਕਾਲਾ ਹੀ ਦੇ ਦਿੱਤਾ ਸੀ, ਪਰ ਅਦਬੀ ਮੇਲੇ ਵਾਲਿਆਂ ਨੇ ਤਾਂ ਕਾਵਿ ਦੇਸ਼ ਦਾ ਰਾਜ ਹੀ ਕਵੀਆਂ ਨੂੰ ਸੰਭਾਲ ਦਿੱਤਾ। ਪਿੱਛੇ ਯੂ ਐਨ ਓ ਵਾਂਗ ਲੱਗੇ ਝੰਡੇ ਇਹ ਦਰਸਾਉਂਦੇ ਸਨ ਕਿ ਕਵੀ ਕਿਸੇ ਇੱਕ ਦੇਸ਼ ਦਾ ਨਹੀਂ, ਸਗੋਂ ਸਾਰੀਆਂ ਹੱਦਾਂ ਸਰਹੱਦਾਂ ਤੋਂ ਪਾਰ ਵਿਚਰਦਾ ਹੈ ਤੇ ਉਸ ਦਾ ਰਾਜ ਸਾਰੀ ਸ੍ਰਿਸ਼ਟੀ ਤੇ ਹੁੰਦਾ ਹੈ। ਉਹ ਸਾਰੀ ਮਨੁੱਖਤਾ ਦੇ ਦਿਲਾਂ ਦਾ ਰਾਜਾ ਹੁੰਦਾ ਹੈ। ਉਸ ਦਾ ਕਾਵਿ ਫਰਮਾਨ ਬ੍ਰਹਮੰਡਕ ਹੁੰਦਾ ਹੈ। ਉਸ ਦੀ ਕੁਰਸੀ ਸਭ ਤੋਂ ਉੱਚੀ ਨਹੀਂ, ਸਭ ਤੋਂ ਸੋਹਣੀ ਹੁੰਦੀ ਹੈ। ਇਹ ਸੋਹਣੀ ਨਹੀਂ, ਵਿਲੱਖਣ ਹੁੰਦੀ ਹੈ। ਇਹ ਕੁਰਸੀ ਧਨ ਦੌਲਤ ਡਾਲਰਾਂ ਪੌਂਡਾਂ ਨਾਲ ਜਾਂ ਤਾਕਤ ਦੇ ਬੰਬਾਂ ਨਾਲ, ਟੈਂਕਾਂ ਨਾਲ ਜਾਂ ਬਾਹੂਬਲ ਨਹੀਂ, ਬਾਹੂਬਲ ਨਾਲ ਨਹੀਂ, ਸਗੋਂ ਸ਼ਬਦਾਂ ਨਾਲ ਕਮਾਈ ਹੁੰਦੀ ਹੈ। ਇਹ ਸਭ ਤੋਂ ਉਤਕ੍ਰਿਸ਼ਟ ਹੈ। ਜਿਸ ਨੇ ਵੀ ਝੰਡਿਆਂ ਅਤੇ ਕੁਰਸੀ ਦਾ ਵਿਚਾਰ ਲਿਆਂਦਾ, ਜਿਸ ਨੇ ਵੀ ਇਸ ਲਈ ਪ੍ਰਬੰਧ ਕੀਤਾ, ਸਾਰੇ ਪ੍ਰਬੰਧਕਾਂ ਦਾ ਧੰਨਵਾਦ। ਜਿਹੜੇ ਇਸ ਜਸ਼ਨ ਵਿੱਚ ਸ਼ਾਮਲ ਹੋਏ ਉਹਨਾਂ ਨੂੰ ਮੁਬਾਰਕ ਕਹਿਣ ਨੂੰ ਜੀ ਕਰਦਾ, ਜਿਨ੍ਹਾਂ ਨੇ ਸਾਰੇ ਦਾ ਪ੍ਰਬੰਧ ਕੀਤਾ। ਮੇਰਾ ਤਾਂ ਖੁਦ ਇਸ ਪ੍ਰਬੰਧ ਦੀ ਨਕਲ ਕਰਨ ਨੂੰ ਜੀ ਕਰਦਾ ਕਿ ਸਾਰੇ ਬ੍ਰਹਿਮੰਡ ਤੇ ਕਾਵਿ ਸੰਵੇਦਨਾ ਦੀ ਜੈ ਜੈਕਾਰ ਹੋਵੇ। ਇਹ ਪਲ ਮੇਰੇ ਲਈ ਖੂਬਸੂਰਤ ਸਨ। ਇੱਕ ਹੋਰ ਪਲ ਵੀ ਬਹੁਤ ਖੂਬਸੂਰਤ ਸੀ। ਅਦਬੀ ਮੇਲੇ ਤੋਂ ਬਾਅਦ ਇੱਕ ਦਿਨ ਸਗੋਂ ਮੈਂ ਇਹ ਕਹਾਂਗਾ ਕਿ ਅਦਬੀ ਮੇਲਾ ਇੱਕ ਦਿਨ ਹਾਲ ਤੋਂ ਬਾਹਰ ਸੈਂਟਰਲ ਲੰਡਨ ਦੀਆਂ ਮਸ਼ਹੂਰ ਥਾਵਾਂ ਜਿਵੇਂ London Bridge, London Eye, museum ਅਤੇ ਥੇਮਸ ਦੇ ਕੰਢੇ ਤੁਰਦਿਆਂ ਫਿਰਦਿਆਂ ਗਿਆਨ ਗੋਸ਼ਟ ਕਰਦਿਆਂ ਗੁਜ਼ਾਰਨਾ ਸੀ। ਸਥਾਨਕ ਲੋਕਾਂ ਲਈ ਇਹ ਬੜੀ ਸਧਾਰਨ ਰੂਟੀਨ ਵਾਲੀ ਕਾਰਵਾਈ ਸੀ ਤੇ ਸ਼ਾਇਦ ਇਹ ਉਹਨਾਂ ਲਈ ਬੋਰ ਕਰਨ ਵਾਲਾ ਕੰਮ ਸੀ, ਪਰ ਬਾਹਰੋਂ ਗਿਆਂ ਬਹੁਤਿਆਂ ਲਈ ਇਹ ਅਦਭੁਤ ਨਗਰੀ ਦੀ ਸੁਪਨ ਯਾਤਰਾ ਸੀ। ਬਹੁਤੇ ਰਾਹਾਂ ਤੋਂ ਅਣਜਾਣ ਹੀ ਨਹੀਂ, ਥਾਵਾਂ ਨਾਵਾਂ ਤੋਂ ਵੀ ਅਣਜਾਣ ਸੀ। ਤਾਂ ਇੱਥੇ ਲੱਗਦਾ ਸੀ ਕਿ ਜਿਵੇਂ ਟੂਰਿਸਟ ਕੰਪਨੀਆਂ ਕੋਲ ਇੱਕ ਗਾਈਡ ਹੁੰਦਾ ਹੈ ਤੇ ਉਸ ਗਾਈਡ ਲੋਕਾਂ ਨੂੰ ਰਾਹ ਦਰਸਾਉਂਦਾ ਹੈ, ਉਸ ਗਾਈਡ ਦੇ ਹੱਥ ਇੱਕ ਝੰਡਾ ਹੁੰਦਾ ਹੈ। ਇਸੇ ਤਰ੍ਹਾਂ ਅਣਜਾਣ ਸੈਲਾਨੀਆਂ ਨੂੰ ਪਤਾ ਲੱਗਦਾ ਰਹਿੰਦਾ ਕਿ ਅਸੀਂ ਕਿੱਥੇ ਜਾਣਾ ਹੈ। ਗਵਾਚਣ ਦਾ ਜਾਂ ਬਾਕੀਆਂ ਤੋਂ ਨਿਖੜਨ ਦਾ ਕੋਈ ਡਰ ਨਹੀਂ ਰਹਿੰਦਾ ਕਿ ਕਾਸ਼ ਇਸੇ ਤਰਜ਼ ਤੇ ਹੀ ਕੁਝ ਸਾਨੂੰ ਵੀ ਮਿਲ ਜਾਵੇ। ਅਸੀਂ ਸੋਚਦੇ ਸੀ ਕਿ ਕਾਸ਼ ਅਜਿਹਾ ਹੋ ਜਾਵੇ। ਜਦੋਂ ਅਸੀਂ ਸੈਂਟਰਲ ਸਟੇਸ਼ਨ ਤੇ ਉਤਰੇ ਤਾਂ ਅੱਗੇ ਪਰਮਿੰਦਰ ਕੌਰ ਦਾ ਘਰ ਵਾਲਾ ਮਿਸਟਰ ਹਾਰਡਫੋਰਡ ਪੰਜਾਬੀ ਅਦਬੀ ਮੇਲੇ ਦਾ ਝੰਡਾ ਲੈ ਕੇ ਸਵਾਗਤ ਲਈ ਖੜ੍ਹਾ ਸੀ। ਉਸ ਨੇ ਸਾਰੇ ਕਾਫਲੇ ਦੀ ਅਗਵਾਈ ਕੀਤੀ। ਉਹ ਕਾਕੇਸ਼ੀਅਨ ਨਸਲ ਦਾ, ਭਾਵ ਗੋਰੀ ਨਸਲ ਦਾ ਬੰਦਾ ਹੈ। ਪੰਜਾਬੀ ਬੋਲ ਨਹੀਂ ਸਕਦਾ, ਪਰ ਥੋੜ੍ਹੀ ਬਹੁਤੀ ਸੰਚਾਰ ਜੋਗੀ ਸਮਝ ਲੈਂਦਾ ਹੈ। ਇਹ ਉਸ ਦਾ ਆਪਣੀ ਜੀਵਨ ਸਾਥਣ ਪਰਮਿੰਦਰ ਰਾਹੀਂ ਪਰਮਿੰਦਰ ਦੀ ਬੋਲੀ ਨਾਲ ਪਿਆਰ ਸੀ ਕਿ ਉਹ ਪੰਜਾਬੀ ਅਦਬੀ ਮੇਲੇ ਦਾ ਝੰਡਾ ਲੈ ਕੇ ਤੁਰਿਆ ਹੋਇਆ ਸੀ। ਆਪਣੀ ਜੀਵਨ ਸਾਥਣ ਦੀ ਮਾਤ ਭਾਸ਼ਾ ਲਈ ਪਿਆਰ, ਉਸ ਦੇ ਸੱਭਿਆਚਾਰ ਲਈ ਸਤਿਕਾਰ, ਉਸ ਦੀ ਭਾਸ਼ਾ, ਧਰਮ, ਨਸਲ ਦੇ ਬੰਦਿਆਂ ਨਾਲ ਮੁਹੱਬਤ ਦੀ ਅਜਿਹੀ ਮਿਸਾਲ ਮੈਂ ਹੋਰ ਕੋਈ ਨਹੀਂ ਵੇਖੀ ਤੇ ਉਸ ਦਾ ਜਨਤਕ ਪ੍ਰਦਰਸ਼ਨ ਤਾਂ ਬਿਲਕੁਲ ਨਹੀਂ ਵੇਖਿਆ। ਸਾਡੇ ਬਹੁਤੇ ਪੰਜਾਬੀ ਮਰਦ ਤਾਂ ਆਪਣੀ ਸਵੈ ਉੱਤਮਤਾ ਦਾ ਅਹਿਸਾਸ ਅਤੇ ਮਰਦਾਵੀਂ ਹਊ ਨੂੰ ਹੀ ਕਾਬੂ ਨਹੀਂ ਰੱਖ ਪਾਉਂਦੇ। ਮੈਨੂੰ ਉਹ ਦ੍ਰਿਸ਼ ਬਹੁਤ ਹੀ ਅਨੂਠਾ ਅਤੇ ਯਾਦਗਾਰੀ ਲੱਗਿਆ। ਜੇ ਕਿਸੇ ਨੂੰ ਇਹ ਦ੍ਰਿਸ਼ ਬੁਰਾ ਲੱਗਿਆ ਤਾਂ ਉਸ ਦੀ ਅਕਲ ਤੇ ਤਰਸ ਹੀ ਕੀਤਾ ਜਾ ਸਕਦਾ ਹੈ। ਮੇਰਾ ਤਾਂ ਅਜਿਹੇ ਬੰਦੇ ਤੇ ਆਪਣੀ ਲੱਖ ਲਾਹਨਤ ਵੀ ਬਰਬਾਦ ਕਰਨ ਨੂੰ ਜੀ ਨਹੀਂ ਕਰਦਾ। ਇੱਕ ਹੋਰ ਖੂਬਸੂਰਤ ਮੰਜ਼ਰ। ਸ਼ੇਕਸਪੀਅਰ ਕੇਵਲ ਅੰਗਰੇਜ਼ੀ ਦਾ ਹੀ ਨਹੀਂ, ਸਗੋਂ ਸੰਸਾਰ ਪ੍ਰਸਿੱਧ ਨਾਟਕਕਾਰ ਹੈ। ਉਸ ਨਾਟਕਕਾਰ ਦੀ ਜਨਮ ਭੂਮੀ ਦੀ ਜ਼ਿਆਰਤ ਦਾ ਅਵਸਰ ਵੀ ਪ੍ਰਾਪਤ ਹੋਇਆ।
ਚਲੋ, ਉਸ ਦੇ ਨਾਟਕਾਂ ਦਾ ਆਪਣਾ ਸਾਹਿਤਕ ਮੁੱਲ ਹੈ, ਉਸ ਉੱਪਰ ਤਾਂ ਢੇਰ ਕੁਝ ਲਿਖਿਆ ਜਾ ਚੁੱਕਿਆ ਹੈ। ਸ਼ੇਕਸਪੀਅਰ ਦੇ ਕਈ ਨਾਟਕ ਪੰਜਾਬੀ ਵਿੱਚ ਕਈ ਅਨੁਵਾਦਕਾਂ ਨੇ ਅਨੁਵਾਦੇ ਹਨ। ਸਾਰੇ ਦਾ ਸਾਰਾ ਸ਼ੇਕਸਪੀਅਰ ਦਾ ਅਲੱਥਾ ਸੁਰਜੀਤ ਹਾਂਸ ਨੇ ਕੀਤਾ ਹੈ। ਖੈਰ, ਉਸ ਅਲੱਥੇ ਬਾਰੇ ਗੱਲ ਤਾਂ ਕਦੇ ਫੇਰ ਕਰਾਂਗੇ, ਪਰ ਹਰ ਬੰਦਾ ਜਿਹੜਾ ਮਾੜਾ ਮੋਟਾ ਵੀ ਸਾਹਿਤ ਦੀ ਮੱਸ ਰੱਖਦਾ ਹੈ, ਉਸ ਨੇ ਸ਼ੇਕਸਪੀਅਰ ਦਾ ਕਦੇ ਨਾ ਕੁਝ ਜ਼ਰੂਰ ਪੜ੍ਹਿਆ ਹੋਵੇਗਾ, ਨਹੀਂ ਤਾਂ ਉਸ ਦੀਆਂ ਉਕਤੀਆਂ ਹੀ ਸੁਣਨੀ ਸੁਣੀਆਂ ਹੋਣਗੀਆਂ ਕਿ ਨਾਂ ਵਿੱਚ ਕੀ ਪਿਆ ਹੈ। ਉਸ ਦਾ ਜਨਮ ਸਥਾਨ ਵੇਖਣ ਵਾਲਾ ਸੀ ਕਿ ਜਿਵੇਂ ਸੋਲ੍ਹਵੀਂ ਸਦੀ ਦਾ ਪੁਰਾਣਾ ਮਕਾਨ ਸੰਭਾਲਿਆ ਹੋਇਆ ਸੀ। ਉਸ ਦੇ ਅੰਦਰਲਾ ਸਮਾਨ, ਪਲੰਗ, ਪੰਘੂੜਾ, ਕੁਰਸੀਆਂ, ਮੇਜ਼, ਬਰਤਨ, ਚਮੜੇ ਦੇ ਦਸਤਾਨੇ, ਦਸਤਾਨੇ ਬਣਾਉਣ ਦਾ ਸੰਦ ਸੰਦੇੜਾ ਅਤੇ ਸ਼ੇਕਸਪੀਅਰ ਦੇ ਪਰਿਵਾਰ ਵੱਲੋਂ ਵੇਚਣ ਲਈ ਬਣਾਏ ਦਸਤਾਨੇ ਆਦਿ ਸਾਰੇ ਉਂਝ ਦੀ ਹੁੰਝ ਉਸੇ ਹੀ ਸਥਾਨ ਵਿੱਚ ਸਾਂਭੇ ਹੋਏ ਸਨ। ਸ਼ੇਕਸਪੀਅਰ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦਾ ਸਮਕਾਲੀ ਸੀ। ਹੁਣ ਦੇਖ ਲਓ, ਸਾਡੇ ਕੋਲ ਉਹਨਾਂ ਦੀਆਂ ਕਿੰਨੀਆਂ ਕੁ ਨਿਸ਼ਾਨੀਆਂ ਹਨ। ਪੁਰਾਣੀਆਂ ਧਾਰਮਿਕ ਰਿਹਾਇਸ਼ਾਂ, ਇਮਾਰਤਾਂ ਅਸੀਂ ਕਿੰਨੀਆਂ ਕੁ ਸਾਂਭੀਆਂ ਹੋਈਆਂ ਹਨ? ਇਹ ਪ੍ਰਸ਼ਨ ਉੱਠਣੇ ਸੁਭਾਵਿਕ ਹਨ। ਖੈਰ, ਚਲੋ ਛੱਡੋ। ਸਾਡੇ ਆਧੁਨਿਕ ਸਾਹਿਤਕਾਰਾਂ ਦੇ ਘਰ ਵੀ ਅਸੀਂ ਕਿੰਨੇ ਕੁ ਸਾਂਭੇ ਹੋਏ ਹਨ? ਕੁਝ ਕੁ ਹੀ, ਜਿਵੇਂ ਭਾਈ ਵੀਰ ਸਿੰਘ, ਭਾਈ ਬਲਵੀਰ ਸਿੰਘ, ਨੌਰਾ ਰਿਚਰਡ, ਸੋਭਾ ਸਿੰਘ, ਗੁਰਬਖਸ਼ ਸਿੰਘ ਪ੍ਰੀਤਲੜੀ ਤੇ ਨਾਨਕ ਸਿੰਘ ਦੇ ਘਰ ਕੁਝ ਸਾਂਭੇ ਹੋਏ ਹਨ। ਬਹੁਤੇ ਦਾ ਹਾਲ ਮਾੜਾ ਹੀ ਹੈ। ਅਸੀਂ ਅੰਮ੍ਰਿਤਾ ਪ੍ਰੀਤਮ ਅਤੇ ਬਲਵੰਤ ਗਾਰਗੀ ਦੇ ਘਰ ਵੀ ਨਹੀਂ ਸਾਂਭ ਸਕੇ। ਪ੍ਰਸਿੱਧ ਨਾਟਕਕਾਰ ਗੁਰਸ਼ਰਨ ਭਾਜੀ ਦੇ ਘਰ ਨੂੰ ਵੀ ਮਸਾਂ ਹੀ ਬਚਾਇਆ ਜਾ ਸਕਿਆ ਹੈ। ਨੌਰਾ ਰਿਚਰਡ ਅਤੇ ਬਲਵੀਰ ਸਿੰਘ, ਭਾਈ ਬਲਵੀਰ ਸਿੰਘ ਦਾ ਘਰ ਤਾਂ Punjabi University Patiala ਨੇ ਸੰਭਾਲਿਆ ਹੋਇਆ, ਬਾਕੀ ਉਹੀ ਬਚੇ ਹਨ ਜਿਹੜੇ ਸਾਹਿਤਕਾਰਾਂ ਦੇ ਆਰ ਪਰਿਵਾਰ ਉੱਥੇ ਰਹਿੰਦੇ ਹਨ, ਜਿਨ੍ਹਾਂ ਦੇ ਪਰਿਵਾਰ ਤਕੜੇ ਹਨ, ਜਿਨ੍ਹਾਂ ਦੇ ਔਲਾਦ ਸਲੱਗ ਸੀ। ਨਹੀਂ ਤਾਂ ਬਹੁਤਿਆਂ ਦੀ ਹੋਣੀ ਅੰਮ੍ਰਿਤਾ ਪ੍ਰੀਤਮ ਤੇ ਬਲਵੰਤ ਗਾਰਗੀ ਵਾਲੀ ਹੀ ਹੈ। ਇੱਥੇ ਜਾਪਦਾ ਹੈ ਪੰਜਾਬੀਆਂ ਕੋਲ ਆਪਣੀ ਵਿਰਾਸਤ ਸਾਂਭਣ ਦਾ ਕੋਈ ਢੰਗ ਤਰੀਕਾ ਨਹੀਂ।
ਖੈਰ, ਅੰਗਰੇਜ਼ਾਂ ਦੀ ਇਤਿਹਾਸ ਨੂੰ ਸਾਂਭਣ, ਆਪਣੇ ਲੇਖਕਾਂ ਤੇ ਉਹਨਾਂ ਦੀਆਂ ਲਿਖਤਾਂ ਨੂੰ ਵਡਿਆਉਣ, ਫਿਰ ਉਹਨਾਂ ਦੀਆਂ ਲਿਖਤਾਂ ਰਾਹੀਂ ਨਾ ਕੇਵਲ ਆਪਣੀ ਵਿਚਾਰਧਾਰਕ ਚੜ੍ਹਤ ਜਮਾਉਣ, ਸਗੋਂ ਉਸ ਨੂੰ ਵਪਾਰਕ ਹਿੱਤਾਂ ਲਈ ਵਰਤਣਾ ਕਿਵੇਂ ਹੈ, ਇਹ ਸਿੱਖਣ ਦੀ ਜ਼ਰੂਰਤ ਹੈ। ਕੇਵਲ ਟਿਕਟਾਂ ਤੋਂ ਹੀ ਨਹੀਂ, ਸਗੋਂ ਸੋਵੀਨਰ ਸ਼ਾਪ ਰਾਹੀਂ ਵੀ ਬੱਚਿਆਂ ਦੀਆਂ ਨੋਟਬੁੱਕਾਂ, ਰਬੜਾਂ, ਜਮੈਟਰੀਆਂ, ਪੈਨਸਲਾਂ, ਪੋਸਟਰਾਂ ਅਤੇ ਲਿਖਤਾਂ ਦੇ ਸੰਪੂਰਨ, ਅੰਸ਼ਕ ਅਤੇ ਸੰਖੇਪ ਐਡੀਸ਼ਨਾਂ ਰਾਹੀਂ ਲੇਖਕਾਂ ਦੀ ਸਰਵਉੱਚਤਾ ਸਥਾਪਿਤ ਕਰਦੇ ਹਨ। ਇਹ ਮੇਰੇ ਸਿੱਖਣ ਵਾਲੀ ਅਤੇ ਮੇਰੇ ਵਰਗਿਆਂ ਲਈ ਸਿੱਖਣ ਦੀਆਂ ਗੱਲਾਂ ਸਨ, ਪਰ ਮੇਰੇ ਲਈ ਸਭ ਤੋਂ ਖੂਬਸੂਰਤ ਪਲ ਉਹ ਸੀ ਜਦੋਂ ਸ਼ੇਕਸਪੀਅਰ ਦੇ ਘਰ ਦੇ ਪਿਛਲੇ ਵਿਹੜੇ ਵਿੱਚ ਬਣੇ ਛੋਟੇ ਜਿਹੇ ਥੜ੍ਹੇ ਤੇ ਸੋਮਪਾਲ ਹੀਰੇ ਨੇ ਆਪਣੇ ਪੰਜਾਬੀ ਨਾਟਕ ਦਾ ਅੰਸ਼ ਖੇਡਿਆ ਤੇ ਸੋਨੂ ਨੇ ਪੰਜਾਬੀ ਕਵਿਤਾ ਨਾਲ ਹਾਜ਼ਰੀ ਲਵਾਈ। ਇਹ ਪਲ ਇਸ ਕਰਕੇ ਮਾਣ ਮੱਤੇ ਸੀ ਕਿ ਅੰਗਰੇਜ਼ ਨਾਟਕਕਾਰ ਦੇ ਵਿਹੜੇ ਪੰਜਾਬੀ ਨਾਟਕ ਖੇਡਿਆ ਜਾ ਰਿਹਾ ਸੀ। ਇੱਕ ਹੋਰ ਪਲ ਵੀ ਬੜਾ ਖੂਬਸੂਰਤ ਸੀ, ਜਦੋਂ ਬਰਮਿੰਘਮ ਦੇ ਕੁਝ ਸਾਥੀਆਂ ਨੇ ਸ਼ਹੀਦ ਊਧਮ ਸਿੰਘ ਦੇ ਸ਼ਹੀਦੀ ਦਿਵਸ ਮੌਕੇ ਉਹਨਾਂ ਨਾਲ ਸੰਬੰਧਿਤ ਥਾਵਾਂ ਜਿਵੇਂ Gurdwara Sahib, Indian House, Caxton Hall, ਜੇਲ੍ਹ ਆਦਿ ਥਾਵਾਂ ਦੀ ਯਾਤਰਾ ਕਰਵਾਉਣੀ ਸੀ। ਜੇਲ੍ਹ ਸਾਹਮਣੇ ਊਧਮ ਸਿੰਘ ਦੀ ਸ਼ਹੀਦੀ ਦਿਵਸ ਤੇ ਇਕੱਠੇ ਹੋਏ ਸਾਥੀ ਜਦੋਂ ਉਸ ਦੀ ਤਸਵੀਰ ਲਈ ਜੇਲ੍ਹ ਅੱਗੇ ਖੜ੍ਹੇ ਸਨ ਤੇ ਉਸ ਦੇ ਮੰਤਵ ਬਾਰੇ, ਸ਼ਹੀਦ ਦੇ ਮੰਤਵ ਬਾਰੇ ਜਾਣਕਾਰੀ ਦੇ ਰਹੇ ਸੀ ਤੇ ਉਸ ਦੀ ਸੋਚ ਅਮਰ ਰਹਿਣ ਦੇ ਨਾਅਰੇ ਲਗਾਏ ਜਾ ਰਹੇ ਸੀ, ਮੇਰੇ ਲਈ ਉਹ ਪਲ ਵੀ ਬੜੇ ਭਾਵੁਕ ਅਤੇ ਮਾਣਨ ਵਾਲੇ ਸਨ ਕਿ ਅਸੀਂ ਆਪਣੇ ਸ਼ਹੀਦ ਨੂੰ ਵਿਦੇਸ਼ੀ ਧਰਤੀ ਤੇ ਯਾਦ ਕਰ ਰਹੇ ਹਾਂ।